ਇਹ ਤਾਜੀ ਸੂਈ ਹੈ, ਚੌਥਾ ਦਿਨ ਹੈ।
ਚੌਥਾ ਦਿਨ ਹੈ?
ਹਾਂ।
ਠੀਕ ਹੈ, ਤੇ ਕਿੰਨਾ ਤਿਆਰ ਆ ਦੁੱਧ ਇਸ ਟਾਈਮ?
ਦੁੱਧ ਸੋਲਾਂ ਸਤਾਰਾਂ ਕਿਲੋ।
ਸੋਲਾਂ ਸਤਾਰਾਂ ਕਿਲੋ ਤਿਆਰ ਹੈ।
ਤਿਆਰ ਆ ਬੋਲ ਬੋਲਾ।
ਕਿੰਨਾ ਪਾ ਦੂਗੀ ਮੰਨ ਲਓ?
ਦੁੱਧ ਪਾ ਦੂ ਵੀਹ ਬਾਈ ਕਿਲੋ।
ਵੀਹ ਬਾਈ ਕਿਲੋ ਪਾ ਦੂਗੀ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਅੱਜ ਦੇ ਵਿੱਚ।
ਸਤਿ ਸ੍ਰੀ ਅਕਾਲ।
ਅੱਜ ਆਪਾਂ ਖੜੇ ਹਾਂ ਡੱਬਵਾਲੀ ਪਸ਼ੂ ਮੰਡੀ ਦੇ ਵਿੱਚ ਤੇ ਤੁਹਾਨੂੰ ਆਪਾਂ ਪਸ਼ੂ ਦੇਖ ਲਿਓ ਇੱਕ ਵਾਰੀ ਕਿੰਨੇ ਕੁ ਨਗ ਆਏ ਆ। ਬਾਈ ਜੈਪਾਲ ਨਾਲ ਆਪਾਂ ਗੱਲਬਾਤ ਕਰਾਉਣੇ ਆ, ਸਾਰੀ ਜਾਣਕਾਰੀ ਆਪਾਂ ਤੁਹਾਨੂੰ ਲੈ ਕੇ ਦੇਵਾਂਗੇ ਬਾਈ ਕਿੰਨੇ ਨਗ ਲੈ ਕੇ ਆਇਆ, ਤੇ ਕਰਾਈਏ ਬਾਈ ਨਾਲ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ।
ਬਾਈ ਆਪਣਾ ਨਾਮ ਬੋਲਦੀ।
ਜੈਪਾਲ।
ਠੀਕ ਹੈ, ਪਿੰਡ ਬਾਈ ਜੀ?
ਰਾਮੇਆਣਾ ਫਰੀਦਕੋਟ।
ਠੀਕ ਹੈ ਬਾਈ, ਆਪਾਂ ਕਿੰਨੇ ਨਗ ਲੈ ਕੇ ਆਏ ਆ?
ਚਾਰ ਪੰਜ ਨਗ।
ਚਾਰ ਪੰਜ ਨਗ ਹੈ। ਆਪਾਂ ਬਾਈ ਹਰੇਕ ਮੰਡੀ ਤੇ ਆਉਣੇ ਆ ਕਿ ਕੈਂਸਲ ਵੀ ਕਰਦੇ ਆ?
ਆਈ ਮੰਡੀ ਹੁੰਦੇ। ਨਹੀਂ ਕਰਦੇ।
ਆਈ ਮੰਡੀ ਆਉਣੇ ਡੱਬਵਾਲੀ ਐਤਵਾਰ ਨੂੰ ਹਨਾ।
ਆਈ ਮੰਡੀ ਇੱਥੇ ਹੀ ਹੁੰਦੇ। ਹਾਂ,
ਠੀਕ ਹੈ, ਤੇ ਆਪਾਂ ਸ਼ੁਰੂ ਕਰੀਏ ਬਾਈ।
ਕਰ ਲਓ, ਉਹ ਵੱਛੀ ਤੋਂ ਕਰ ਲਓ।
ਉਹ ਅੱਛੀ ਤੋਂ ਕਰ ਲਈਏ, ਸਿੰਘਾਂ ਵਾਲੀ ਤੋਂ।
ਹਾਂ, ਸਿੰਘਾਂ ਵਾਲੀ।
ਠੀਕ ਹੈ, ਇਹਦੀ ਜਾਣਕਾਰੀ ਦਿਓ ਜੀ ਆਪਾਂ ਨੂੰ।
ਇਹ ਪਹਿਲੇ ਪਲੂਣ ਵੱਛੀ ਹੈ ਬਾਈ।
ਅੱਛਾ, ਭਲੂਣ ਵੱਛੀ ਆ। ਕਿੰਨੇ ਕਿੰਨੇ ਦਿਨਾਂ ਦੀ ਕੱਚੀ ਆ ਬਾਈ?
ਹੂੰ, ਚੌਗੀ ਹੈ। ਲੈ ਜੂ ਇਹ ਪੰਦਰਾਂ ਦਿਨ।
ਦੰਦਾਂ ਦੀ ਬਾਈ?
ਦੰਦਾਂ ਦੀ ਚੌਗੀ ਹੈ।
ਚੌਗੀ ਆ।
ਹਾਂ ਹਾਂ, ਠੰਡੀ ਸੀਲ, ਮਾਰ ਲਾ ਹਾਂ, ਕੋਈ ਚੱਕਰ ਨਹੀਂ।
ਤੇ ਉਹ ਠੰਡੀ ਸੀਲ ਆ? ਮਾਰਦੀ ਮੂਰਦੀ ਤਾਂ ਨਹੀਂ? ਹੱਥ ਹੁੱਥ ਲਾ ਕੇ ਦਿਖਾ ਦੇਗਾ?
ਹਾਂ ਹਾਂ, ਕੋਈ ਚੱਕਰ ਨਹੀਂ।
ਲੈ ਦਿਖਾਈ ਕਰਾਂ ਮਾੜਾ ਜਿਹਾ। ਲਓ ਦੋਸਤੋ, ਸਿੰਗਾਂ ਵਾਲੀ ਆ, ਠੰਡੀ ਸੀਲ ਆ ਵੀ, ਥੋੜਾ ਜਿਹਾ ਮੰਡੀ ਕਰਕੇ ਵੀ ਕਰਦੀ ਆ ਨਾ। ਠੀਕ ਹੈ, ਤੇ ਬਈ ਇਹਦਾ ਰੇਟ ਕੀ ਰਹਿਣ ਵਾਲਾ?
ਇਹਦਾ ਰੇਟ ਪਚਵੰਜਾ ਹਜ਼ਾਰ।
ਪਚਵੰਜਾ ਹਜ਼ਾਰ ਰੁਪਈਆ, ਮਾਨਤਾਨ ਹੋ ਜਾਊਗਾ?
ਹਾਂ, ਹੋ ਜਾਊਗਾ।
ਠੀਕ ਹੈ, ਤੇ ਕਿੰਨਾ ਕੁ ਦੁੱਧ ਪਾ ਦੂਗੀ ਬਈ ਇਹ?
ਦੁੱਧ ਪਾ ਦੂ ਪੰਦਰਾਂ ਸੋਲਾਂ ਕਿਲੋ।
ਪੰਦਰਾਂ ਸੋਲਾਂ ਕਿਲੋ ਪਾ ਦੂਗੀ, ਹਜੇ ਤਾਂ ਤਿਆਰ ਹੋਣਾ ਹਨਾ।
ਖੁੱਲਾ ਪਾ ਦੂ। ਹਾਂ, ਹਜੇ ਕੱਚੀ ਹੈ ਬੱਚੀ।
ਠੀਕ ਹੈ, ਇੱਕ ਵਾਰੀ ਆਪਾਂ ਤੁਹਾਨੂੰ ਥਣ ਦਿਖਾ ਦਿੰਨੇ ਆ। ਥਣ ਵੇਖੋ ਤੁਸੀਂ, ਚਾਰੇ ਥਣ ਆ, ਵਿੱਛੀ ਤੇ ਥਣ ਲੱਗਿਆ, ਸਿੰਗਾਂ ਕਰਕੇ ਉਹ ਠੰਡੀ ਸੀਲ ਪੂਰੀ ਹੈ।
ਹੂੰ,
ਤੇ ਬਾਈ ਦੂਜੇ ਨੰਬਰ ਤੇ ਆਪਾਂ ਗੱਲ ਕਰੀਏ, ਪਰਾਂ ਨੂੰ ਹੋ ਜੀ ਮਾੜਾ ਜਿਹਾ, ਦਿਖਾ ਦਈਏ ਆਪਾਂ।
ਸੂਈ ਗਾਂ। ਦਿਖਾ।
ਲੈ ਦੋਸਤੋ, ਕਰੋ ਚੈੱਕ ਦੂਜੇ ਨੰਬਰ ਵਾਲੀ। ਇਹ ਕਿੰਨੇ ਦਿਨਾਂ ਦੀ ਸੂਈ ਹੈ ਬਾਈ?
ਇਹ ਤਾਜੀ ਸੂਈ ਹੈ, ਚੌਥਾ ਦਿਨ ਹੈ।
ਚੌਥਾ ਦਿਨ ਹੈ।
ਹਾਂ।
ਠੀਕ ਹੈ, ਤੇ ਕਿੰਨਾ ਤਿਆਰ ਆ ਦੁੱਧ ਇਸ ਟਾਈਮ?
ਦੁੱਧ ਸੋਲਾਂ ਸਤਾਰਾਂ ਕਿਲੋ।
ਸੋਲਾਂ ਸਤਾਰਾਂ ਕਿਲੋ ਤਿਆਰ ਹੈ।
ਤਿਆਰ ਆ ਬੋਲ ਬੋਲਾ।
ਕਿੰਨਾ ਪਾ ਦੂਗੀ ਮੰਨ ਲਓ?
ਦੁੱਧ ਪਾ ਦੂ ਵੀਹ ਬਾਈ ਕਿਲੋ।
ਵੀਹ ਬਾਈ ਕਿਲੋ ਪਾ ਦੂਗੀ।
ਪਾ ਦੂਗੀ।
ਠੀਕ ਹੈ, ਕਿਹੜੇ ਸੂਏ ਬਾਈ ਇਹ?
ਇਹ ਤੀਜਾ ਸੂਆ ਸੂਈ ਹੈ।
ਤੀਜਾ ਸੂਆ ਸੂਈ ਹੈ। ਮਗਰ ਬੱਚਾ ਕੀ ਹੈ?
ਬੱਚਾ।
ਬੱਚਾ ਮਗਰ ਬੱਚਾ। ਠੀਕ ਹੈ, ਇਹਦੇ ਥਣ ਤੁਹਾਨੂੰ ਤੇ ਤੁਸੀਂ ਨਾੜਾਂ ਨੂੜਾਂ ਦੇਖ ਲਓ, ਕਰੋ ਚੈੱਕ ਤੁਸੀਂ ਹਵਾਨੇ ਤੇ। ਤੇ ਥਣ ਵੀ ਕੱਲਾ ਕੱਲਾ ਲੱਗਿਆ, ਵਿੱਥੀ ਵਾਲਾ ਥਣ ਲੱਗਿਆ, ਮੁੱਠੀ ਦੀ ਚਵਾਈ ਵਾਲਾ ਥਣ ਲੱਗਿਆ। ਮਗਰ ਬੱਚੇ ਤੇ ਨਿਗਾਹ ਮਾਰੋ ਤੁਸੀਂ।
ਮਾਰਦੇ ਹੱਥ ਥਣਾ ਥੁਣਾ ਤੇ ਸੀਲ ਜਮਾਂ
ਠੀਕ ਹੈ, ਇਹ ਵੀ ਠੰਡੀ ਸੀਲ ਹੈ।
ਹਾਂ ਹਾਂ।
ਸੀਲ।
ਲੈ ਵੀ ਇਹ ਵੀ ਠੰਡੀ ਸੀਲ ਹੈ, ਜਿਵੇਂ ਮਰਜ਼ੀ ਚੋਈ ਜਾਓ। ਤੇ ਬਾਈ ਇਹਦਾ ਰੇਟ ਕੀ ਰੱਖਿਆ?
ਇਹਦਾ ਪਝੱਤਰ ਹਜ਼ਾਰ।
ਪਝੱਤਰ ਹਜ਼ਾਰ ਰੁਪਈਆ, ਮਾਨਤਾਨ ਤਾਂ ਹੋ ਜੂਗਾ ਇਹ ਚੋਂ ਵੀ।
ਹਾਂ, ਹੋ ਜਾਊਗਾ।
ਠੀਕ ਹੈ, ਆਪਾਂ ਤੀਜੇ ਨੰਬਰ ਤੇ ਗੱਲ ਕਰੀਏ ਹੁਣ ਬਾਈ।
ਉਹ ਵੀ ਗੱਭਣ ਹੈ।
ਠੀਕ ਹੈ, ਉਹ ਵੀ ਗੱਭਣ ਹੈ।
ਗੱਭਣ।
ਇਹ ਬਾਈ ਕਿੰਨੇ ਟਾਈਮ ਦੀ ਗੱਭਣ ਹੈ?
ਇਹ ਦਸ ਹਫ਼ਤਾ ਲੈ ਜੂਗੀ।
ਤੇ ਕਿਸ ਸੂਏ ਕਿਹੜੇ ਆ ਬਾਈ ਇਹ?
ਦੂਜਾ ਸੂਆ ਸੂਗੀ।
ਦੂਜਾ ਸੂਆ ਸੂਗੀ, ਹਫਤਾ ਲੈ ਜੂਗੀ।
ਲੈ ਜੂਗੀ।
ਤੇ ਦੁੱਧ ਕਿੰਨਾ ਕੁ ਪਾ ਦੂਗੀ ਬਾਈ ਇਹ?
ਦੁੱਧ ਪਾ ਦੂ ਅਠਾਰਾਂ ਉੱਨੀ ਕਿਲੋ।
ਅਠਾਰਾਂ ਉੱਨੀ ਕਿਲੋ। ਫੇਸ ਫੂਸ ਦੀ ਚੰਗੀ ਆ, ਨਿਗਾਹ ਮਾਰੋ ਤੁਸੀਂ। ਲੈ ਕਰੋ ਚੈੱਕ ਤੁਸੀਂ, ਕੰਨ ਕੁੰਨ ਦੇਖ ਲਓ, ਤੇ ਕੱਦ ਕੁੱਦ ਵੀ ਠੀਕ ਹੈ ਚੰਗਾ। ਤੇ ਥਣ ਹਵਾਨੇ ਥੋੜਾ ਜਿਹਾ ਫੋਨ ਤੋਂ ਡਰਦੀ ਆ। ਚਾਰੇ ਥਣ ਦੇ ਵੀ ਖਿੰਡਵੇਂ ਆ, ਗੁਲਾਬੀ ਥਣ ਲੱਗਿਆ। ਬਾਈ ਇਹਦਾ ਕੀ ਰੇਟ ਰੱਖਿਆ?
ਇਹਦਾ ਸੱਤਰ ਹਜ਼ਾਰ।
ਸੱਤਰ ਹਜ਼ਾਰ ਰੁਪਈਆ, ਇਹ ਚੋਂ ਵੀ ਮਾਨਤਾਨ ਹੋ ਜਾਊਗਾ।
ਹੋ ਜਾਊਗਾ।
ਹੋਰ ਆਪਣੇ ਕੋਲੇ ਬਾਈ ਕਿਹੜੀ ਆ?
ਆਹ ਕੁਛ ਸੂਈ ਬੈਠੀ ਹੈ।
ਠੀਕ ਹੈ, ਆਹਾ ਬਾਈ।
ਉਹ ਸੂਈ ਬੈਠੀ ਹੈ।
ਠੀਕ ਹੈ, ਸੂਈ ਬੈਠੀ ਇੱਥੇ ਸੂਈ ਆ।
ਇੱਥੇ ਸੂਈ ਹੈ।
ਠੀਕ ਹੈ, ਲੈ ਵੀ ਦੋਸਤੋ ਸੂਈ ਤਾਜੀ ਸੂਈ ਆ। ਤੇ ਮਗਰ ਬੱਚੇ ਦੀ ਗੱਲ ਕਰਕੇ ਬਾਈ ਕੀ ਹੈ?
ਵੱਛੀ ਹੈ ਬਾਈ।
ਅੱਛੀ ਹੈ, ਪਹਿਲਣੀ ਹੈ ਵੀ।
ਹਾਂ, ਪਹਿਲਣ ਪਲੂਣ।
ਠੀਕ ਹੈ, ਤੇ ਕਿੰਨਾ ਕੁ ਦੁੱਧ ਪਾ ਦੂਗੀ ਬਾਈ?
ਦੋ ਦੰਦ ਵੱਛੀ ਹੈ। ਦੁੱਧ ਪਾ ਦੂ ਤੇਰਾਂ ਚੌਦਾਂ ਕਿਲੋ।
ਤੇਰਾਂ ਚੌਦਾਂ ਕਿਲੋ। ਤੇ ਉਹ ਠੰਡੀ ਸੀਲ ਆ ਪੂਰੀ?
ਹਾਂ, ਠੰਡੀ ਠੰਡੀ।
ਠੀਕ ਹੈ। ਇਹ ਤਾਂ ਚਲੋ ਬੈਠੀ ਆ, ਹੁਣ ਜੇਰ ਪੈਣੀ ਹੈ ਹਜੇ, ਹਨਾ ਇਹਦੀ?
ਹਾਂ, ਜੇਰ ਪੈਣੀ ਹੈ।
ਠੀਕ ਹੈ, ਇਹ ਆਪਾਂ ਠਾ ਕੇ ਨਹੀਂ ਦਿਖਾਉਂਦੇ। ਚਲੋ ਬਾ ਆਪਣੇ ਕੋਲ ਹੋਰ ਵੀ ਨਗ ਹੈਗਾ ਬਾਈ?
ਨਹੀਂ, ਹੋਰ ਆ ਬੈਠੇ ਕੋਈ ਨਹੀਂ ਯਾਰ।
ਠੀਕ ਹੈ, ਇਹਦਾ ਰੇਟ ਕੀ ਰੱਖਿਆ ਬਾਈ?
ਇਹਦਾ ਮੁੱਲ ਪੈਂਤੀ ਹਜ਼ਾਰ।
ਪੈਂਤੀ ਹਜ਼ਾਰ ਰੁਪਈਆ, ਮਾਨਤਾਨ ਇਹ 'ਚ ਵੀ ਹੋਊਗਾ?
ਹੋ ਜਾਊਗਾ।
ਠੀਕ ਹੈ। ਜਿਹੜੇ ਬਾਈ ਆਹ ਦੋ ਨਗ ਬੈਠੇ ਆ, ਇਹਦੀ ਡਿਟੇਲ ਕੀ ਆ ਬਾਈ?
ਹਾਂ, ਤੇਲੇ ਵੀ ਠੰਡੀਆਂ ਸੀ, ਦੂਜਾ ਦੂਜਾ ਸੂਆ ਵਹਿੜਾ।
ਮਾੜੀ ਜਿਹੀ ਠਾ ਦੇਗਾ?
ਠਾ ਦਿੰਨੇ।
ਲੈ ਖੜੀਆਂ ਕਰੀ ਕਰ ਬਣਾਈਆਂ। ਹਾਂ ਬਾਈ ਜੈਪਾਲ ਜੀ, ਆਪਾਂ ਆਹ ਗੱਲ ਕਰੀਏ ਡੱਬੀ ਵੱਛੀ ਦੀ, ਇਹਦੀ ਕੀ ਡਿਟੇਲ ਆ ਬਾਈ?
ਹਾਂ ਹਾਂ ਬਈ, ਇਹ ਤਾਂ ਦੇ ਦੂਗੀ ਦੁੱਧ ਸੋਲਾਂ ਸਤਾਰਾਂ ਕਿਲੋ।
ਸੋਲਾਂ ਸਤਾਰਾਂ ਕਿਲੋ।
ਹਾਂ, ਇਹ ਦੂਜੇ ਸੂਏ ਸੂਗੀ।
ਕਿਹੜੇ ਸੂਏ ਬਾਈ ਇਹ? ਕਿੰਨੇ ਦਿਨਾਂ ਦੀ ਕੱਚੀ ਆ?
ਇਹ ਲੈ ਜੂ ਦਸ ਦਿਨ।
ਦਸ ਦਿਨ ਲੈ ਜੂਗੀ।
ਹਾਂ ਹਾਂ, ਬਹੁਤ ਚੰਗੀ ਹੈ, ਪੂਰੀ ਢਿੱਲ ਹੈ।
ਹਵਾਨਾ ਹਵੂਨਾ ਇਹਦਾ ਮੈਂ ਤੁਹਾਨੂੰ ਦਿਖਾ ਦਿੰਦਾ ਦੋਸਤੋ, ਇਹ ਢਿੱਲ ਢੁੱਲ ਪਈ ਹੈ ਨਾ। ਹਾਂ, ਤੇ ਥਣ ਵੇਖ ਲਓ, ਗੁਲਾਬੀ ਥਣ ਹੈ, ਚਾਰੇ ਥਣ ਵੇਖ ਲਓ ਤੁਸੀਂ।
ਹੂੰ
ਲੈ ਮਾਰੋ ਨਿਗਾਹ ਕਰਾਂ, ਕਰੋ ਚੈੱਕ ਤੁਸੀਂ। ਤੇ ਇਹਦਾ ਬਾਈ ਰੇਟ ਕੀ ਰੱਖਿਆ?
ਮੁੱਲ ਸੱਠ ਹਜ਼ਾਰ।
ਸੱਠ ਹਜ਼ਾਰ ਰੁਪਈਆ, ਮਾਨਤਾਨ ਇਹ 'ਚ ਵੀ ਹੋ ਜਾਊਗਾ?
ਹੋ ਜੂਗਾ, ਹੋ ਜੂਗਾ।
ਠੀਕ ਹੈ। ਜਿਹੜੀ ਇੱਧਰ ਬਈ ਆ ਗਈ, ਦੋ ਦੰਦ ਵੱਛੀ।
ਇਹ ਦੋ ਦੰਦ ਵੱਛੀ ਆ। ਹਾਂ,
ਠੀਕ ਹੈ, ਇਹ ਕਿੰਨੇ ਦਿਨਾਂ ਦੀ ਕੱਚੀ ਹੈ?
ਇਹ ਲੈ ਜੂ ਦਸ ਦਿਨ।
ਦਸ ਦਿਨ ਲੈ ਜੂਗੀ।
ਲੈ ਜੂਗੀ।
ਠੀਕ ਹੈ, ਤੇ ਕਿੰਨਾ ਕੁ ਦੁੱਧ ਪਾ ਦੂਗੀ?
ਦੁੱਧ ਪਾ ਦੂ ਪੱਚੀ ਛੱਬੀ ਕਿਲੋ।
ਪੱਚੀ ਛੱਬੀ ਕਿਲੋ।
ਹਾਂ,
ਲੈ ਵੀ ਥਣ ਹਵਾਨੇ ਦੀ ਦੇਖ ਲਓ ਦੋਸਤੋ ਤੁਸੀਂ, ਮਾਰੋ ਚੈੱਕ, ਕਰੋ ਚੈੱਕ ਤੁਸੀਂ। ਮਗਰੋਂ ਵੀ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ। ਲੈ ਕਰੋ ਚੈੱਕ ਕਰਾਂ, ਹਲੇ ਢਿੱਲ ਢੁੱਲ ਪਈ ਹੈ, ਤਿਆਰ ਇਹਨੇ ਵੀ ਹੋਣਾ। ਕੱਦ ਕਾਠ ਦੀ ਚੰਗੀ ਹੈ ਤੇ ਰੰਗਬਾਜ਼ ਵੀ ਤੁਸੀਂ ਦੇਖ ਲਓ ਤੇ ਫੇਸਬੁੱਕ ਦੀ ਬਿਊਟੀ ਦੇਖ ਲਓ ਇਹਦੀ। ਇਹਦਾ ਰੇਟ ਕੀ ਰੱਖਿਆ ਬਾਈ?
ਪਚਾਸੀ ਹਜ਼ਾਰ ਹੈ।
ਪਚਾਸੀ ਹਜ਼ਾਰ ਰੁਪਈਆ, ਮਾਨਤਾਨ ਇਹ 'ਚ ਵੀ ਹੋਊਗਾ?
ਹਾਂ, ਹੋ ਜੂਗਾ ਬਾਈ।
ਨੰਬਰ ਬੋਲਦੀ ਆ ਉਹਦਾ।
ਨੜਿਨਵੇਂ ਇੱਕ ਚੁਰੰਜਾ ਬਵੰਜਾ ਛੇ ਸੌ ਉਣੰਜਾ।
ਠੀਕ ਹੈ, ਘਰੇ ਵੀ ਨਗ ਹੁੰਦੇ ਆਪਣੇ ਕੋਲੇ ਕੋਈ ਮਰਜ਼ੀ ਹੈ?
ਹੁੰਦੇ ਆ ਵਾਧੂ, ਮੱਝਾਂ ਵੀ ਹੁੰਦੀਆਂ, ਮੱਝਾਂ ਵੀ ਹੁੰਦੀਆਂ ਹੁੰਦੀਆਂ ਮੱਝੀ ਤੇ ਗਾਵਾਂ ਜੀ।
ਮੱਝਾਂ ਵੀ ਹੁੰਦੀਆਂ ਮੰਡੀ ਦੇ, ਆਪਾਂ ਫਿਰ ਗਾਂ ਵੀ ਲੈ ਕੇ ਆਉਣੇ। ਠੀਕ ਹੈ, ਠੀਕ ਹੈ, ਠੀਕ ਹੈ, ਕੋਈ ਘਰੋਂ ਵੀ ਖਰੀਦ ਸਕਦਾ।
ਮੈਂ ਘਰੇ ਹੋਈ ਜੀ। ਹਾਂ ਹਾਂ, ਕਰੋ ਖਰੀਦ।
ਠੀਕ ਠੀਕ ਹੈ ਬਾਈ ਜੀ, ਧੰਨਵਾਦ ਜੀ।
ਠੀਕ ਹੈ ਬਾਈ, ਧੰਨਵਾਦ।
ਕਿਵੇਂ ਲੱਗੇ ਵੀਰ ਦੇ ਤੁਹਾਨੂੰ ਨਗ ਦੋਸਤੋ? ਜੇ ਮੰਡੀ ਦੇ ਵਿੱਚ ਵਿਕਦੇ ਆ ਠੀਕ ਹੈ, ਨਹੀਂ ਤੁਸੀਂ ਕਾਲ ਵੀ ਕਰ ਸਕਦੇ ਹੋ ਬਾਈ ਨੂੰ। ਬਾਈ ਕੋਲੇ ਹੋਰ ਵੀ ਨਗ ਹੁੰਦੇ ਆ ਮੰਨ ਲਓ, ਤੇ ਤੁਸੀਂ ਬਾਈ ਦੇ ਘਰੇ ਜਾ ਕੇ ਤਸੱਲੀ ਪੂਰੀ ਕਰ ਸਕਦੇ ਹੋ। ਜੇ ਆਪਣੀ ਵੀਡੀਓ ਚੰਗੀ ਆ ਨਾ ਤੇ ਆਪਣੇ ਪੇਜ ਨੂੰ ਫੋਲੋ ਕਰ ਲਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।